ਪ੍ਰਤਾਪ ਸ਼ਾਹ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਮਹਾਰਾਜ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਹੋਰ ਸੁਣਾ, ਚੜ੍ਹਦੀ ਕਲਾ?
ਐ ਚੜ੍ਹਦੀ ਕਲਾ ਵਾ।
ਅੱਜ ਤਾਂ ਜਿਵੇਂ ਕਹਿ ਦਈਏ ਨਾ ਵੀ ਘੋੜੀਆਂ ਨੁਕਰੀਆਂ ਉਹ ਜੀਆਂ ਗਾਵਾਂ ਲਿਆਇਆ ਲੱਭ ਕੇ।
ਕੋਈ ਕਸਰ ਹੀ ਨਹੀਂ ਹੈਗੀ ਇਹਨਾਂ ਦੇ ਵਿੱਚ, ਵੇਖ ਲਓ, ਦੱਸ ਦੋ ਜੇ ਹੈਗੀ ਆ ਤੇ।
ਬਾਕੀ ਸੱਜਣੋ, ਚਵਾ ਚਬੂ ਵੀਡੀਓ ਦੇ ਵਿੱਚ ਐਨ ਤਸੱਲੀ ਕਰਾਈ ਆ, ਕਿਉਂ ਇਵੇਂ ਹੀ ਆ ਨਾ?
ਬਣਾ ਬਿਨਾਂ ਸੰਧੂ
ਬਿਲਕੁਲ।
ਤੇ ਬੜੀਆਂ ਠੰਡੀਆਂ, ਤੇ ਆ ਗਾਂ ਦਾ ਵੀ ਊੜਾ ਬੰਨਾ ਨਹੀਂ, ਪੰਦਰਾਂ ਕਿਲੋ ਬੌਲੇ ਤੋਂ ਸਟਾਰਟ ਹੋਈ ਆ ਕਰਮਾਂ ਵਾਲੀ, ਮਗਰ ਵੱਛਾ, ਕੱਲ ਦੀ ਸੂਈ।
ਸਾਹਿਬ ਪਰਵਾਹ ਕੋਈ ਨਹੀਂ। ਹਾਂ, ਸਟਾਰਟਿੰਗ ਹੀ ਸਟਾਰਟਿੰਗ।
ਤੇ ਰੰਗ ਵੇਖੋ ਇਹਦਾ ਕਿੱਡਾ ਪਿਆਰਾ ਲੱਗਾ ਕਰਮਾਂ ਵਾਲੀ ਨੂੰ। ਤੇ ਆਹ ਵੀ ਧਾਰਾ ਧੂਰਾ ਸਾਹੀਵਾਲ ਦੀਆਂ ਮਰਾ ਕੇ ਤਸੱਲੀ ਕਰਾਤੀ ਵੀ ਕੋਈ ਸੱਜਣ ਐ ਨਾ ਸੋਚੇ ਯਾਰ ਛੜਾਕਲ ਹੋਵੇ ਤੇ ਗਾਂ ਖਰੀਦਣ ਤੋਂ ਡਰਿਓ। ਡਰਿਓ ਨਾ, ਤਸੱਲੀ ਵਾਲੇ ਕੰਮ ਆ। ਓਕੇ ਰਿਪੋਰਟ ਆ।
ਇਹ ਗੋਰੇ ਰੰਗ ਦੇ ਸੰਧੂ ਸਾਹਿਬ ਅਸੀਂ ਆਪ ਬੜੇ ਸ਼ੌਕੀਨ ਆ, ਬੜਾ ਲੱਭ ਕੇ ਲਿਆ ਪੁੱਜ ਕੇ ਗੋਰਾ ਰੰਗ।
ਗੋਰਾ ਰੰਗ, ਇੱਕ ਕਰੀਮ ਦੀ ਮਸ਼ਹੂਰੀ ਜੀ ਆਈ ਜਾਂਦੀ, ਉਹ ਨਾ ਲੈ ਆਈ ਨਾਲ।
ਹਾਂ, ਉਹ ਨਹੀਂ ਆ, ਗੋਰਾ ਰੰਗ ਜਿਹੜਾ ਇਹਦਾ ਹਰ ਇੱਕ ਸ਼ੌਕੀਨ ਆ, ਤੇ ਤੁਹਾਡਾ ਭਰਾ ਵੀ ਸ਼ੌਕੀਨ ਆ, ਤਦੇ ਲਿਆਂਦੀਆਂ ਵਾ।
ਸ਼ੌਕੀਨ ਆ ਤਾਂ ਹੀ ਲਿਆਂਦੀਆਂ, ਤੇ ਦੇ ਵੀ ਦੇਣੀਆਂ ਮੌਤ ਤੋਂ ਮੌਤੀ।
ਹਾਂ, ਮੈਂ ਨਾ ਲਾ ਲਾ ਕੇ ਸੁੱਟ ਕੱਤੀਆਂ।